ਤੁਹਾਡੇ ਪਰਿਵਾਰ ਦੇ ਵਿੱਚ ਸੰਸਕਾਰ ਨੂੰ ਦੁਬਾਰਾ ਸਥਾਪਿਤ ਕਰਨ ਦੇ ਲਈ ਔਰ ਗੁਆਚੇ ਹੋਏ ਸਨਮਾਨ ਔਰ ਤੁਹਾਡੀ ਫੈਮਿਲੀ ਵੈਲਿਊਜ਼ ਨੂੰ ਦੁਬਾਰਾ ਜਗਾਉਣ ਦੇ ਲਈ ਬਰੈਂਪਟਨ ਦੇ ਵਿੱਚ ਅਸੀਂ ਦੁਬਾਰਾ ਲੈ ਕੇ ਆਏ ਹਾਂ ਉਹੀ ਸਾਰਾ ਸਮਾਨ ਜੋ ਕਦੇ ਤੁਹਾਡੇ ਪਰਿਵਾਰ, ਤੁਹਾਡੇ ਸਮਾਜ ਦਾ ਹਿੱਸਾ ਰਿਹਾ ਹੈਗਾ। ਫੋਰ ਐਗਜ਼ਾਮਪਲ, ਅਥੈਂਟਿਕ ਤੁਲਸੀ ਦੀ ਮਾਲਾ ਅਸੀਂ ਦੁਬਾਰਾ ਬਰੈਂਪਟਨ ਦੇ ਵਿੱਚ ਲੈ ਕੇ ਆਏ ਹਾਂ। ਮਾਰਕੀਟ ਦੇ ਵਿੱਚ ਨੱਬੇ ਪਲੱਸ ਪਰਸੈਂਟ ਜਿਹੜਾ ਸਮਾਨ ਹੈਗਾ ਆ, ਖਾਸ ਕਰ ਤੁਲਸੀ ਦੀ ਮਾਲਾ ਜਿਹੜੀ ਬਹੁਤ ਸੋਹਣੀਆਂ ਲੱਗਦੀਆਂ ਦੇਖਣ ਨੂੰ ਔਰ ਗਲ ਦੇ ਵਿੱਚ ਤਿੰਨ ਤਿੰਨ ਵਾਰ ਘੁਮਾ ਕੇ ਪਾਉਂਦੇ ਹੈਗੇ ਆ, ਤਿੰਨ ਵਾਰ ਪਾਉਂਦੇ, ਜਿਹਨੂੰ ਕੰਠੀ ਮਾਲਾ ਵੀ ਕਿਹਾ ਜਾਂਦਾ ਹੈਗਾ, ਮੋਸਟਲੀ ਨਕਲੀ ਆ ਰਹੀਆਂ ਹੈਗੀਆਂ। ਬਾਰ-ਬਾਰ ਇੰਡੀਆ ਤੋਂ ਜਿੱਥੇ ਬਣਦੀਆਂ ਹੈਗੀਆਂ, ਰਿਸ਼ ਆਪਣੇ ਵਰਿੰਦਾਵਨ ਤੋਂ ਜਿੱਥੇ ਬਣ ਰਹੀਆਂ, ਉੱਥੋਂ ਜਾ ਕੇ ਲੈ ਕੇ ਆ ਰਹੇ ਹੈਗੇ ਆ। ਗੀਤਾ ਪ੍ਰੈਸ ਗੋਰਖਪੁਰ ਦੀਆਂ ਧਾਰਮਿਕ ਕਿਤਾਬਾਂ, ਗ੍ਰੰਥ, ਸ਼੍ਰੀ ਰਾਮਚਰਿਤਰ ਮਾਨਸ, ਵਾਲਮੀਕੀ ਰਮਾਇਣ, ਸ਼ਿਵ ਮਹਾਪੁਰਾਣ, ਰਿਗਵੇਦ। ਰਿਗਵੇਦ ਡੈਫੀਨਿਟਲੀ ਗੀਤਾ ਪ੍ਰੈਸ ਗੋਰਖਪੁਰ ਨਹੀਂ ਛਾਪਦਾ, ਉਹਨਾਂ ਨੂੰ ਲੱਗਦਾ ਕਿ ਇਹਦੀ ਅਥੈਂਟਿਸਿਟੀ ਵਿੱਚ ਅਜੇ ਸਾਨੂੰ ਡਾਊਟ ਹੈਗਾ ਆ, ਲੇਕਿਨ ਭਗਵਤ ਗੀਤਾ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, ਜ਼ਿਆਦਾਤਰ ਹਿੰਦੀ ਦੇ ਵਿੱਚ ਸਮਾਨ ਅਸੀਂ ਲੈ ਕੇ ਆਏ ਹੈਗੇ ਆ। ਭੋਜਪੱਤਰ, ਭੋਜਪੱਤਰ ਕਿਸੇ ਨੂੰ ਭੁੱਲ ਵੀ ਗਿਆ ਹੋਣਾ ਸ਼ਾਇਦ, ਇਹ ਭੋਜਪੱਤਰ ਵੀ ਹੁੰਦਾ ਕੈਨੇਡਾ ਵਿੱਚ ਰਹਿੰਦਿਆਂ ਨੂੰ। ਕੁਝ ਐਦਾਂ ਦਾ ਸਮਾਨ, ਖੁੱਲਾ ਸੰਧੂਰ, ਜਿਹਨੂੰ ਤੁਸੀਂ ਕਹਿੰਦੇ ਸੀ ਕਿ ਛੋਟੀ ਛੋਟੀ ਡੱਬੀਆਂ ਦੇ ਵਿੱਚ, ਨਾਰਮਲੀ ਛੋਟੀ ਡੱਬੀਆਂ ਦੇ ਵਿੱਚ ਸੰਧੂਰ ਲੈ ਕੇ ਆਉਂਦੇ ਆ ਤੁਸੀਂ, ਉਹ ਲੱਗਦਾ ਹੈ ਘੁਲਦਾ ਵੀ ਨਹੀਂ ਹੈਗਾ, ਨਾ ਉਂਗਲੀ ਤੇ ਲੱਗਦਾ, ਨਾ ਭਗਵਾਨ ਦੀ ਮੂਰਤੀ ਤੇ ਲੱਗਦਾ। ਹਰ ਉਹ ਸਮਾਨ ਜੋ ਪੂਜਾ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਐਨਰਜੈਟਿਕ ਆ, ਉਹ ਸਮਾਨ ਅਸੀਂ ਵਾਪਸ ਲੈ ਕੇ ਆਏ ਆ। ਬਹੁਤ ਕੁਛ, ਇਹ ਤਾਂ ਬਹੁਤ ਥੋੜਾ ਮੈਂ ਦੱਸਿਆ ਹੋਇਆ, ਲੇਕਿਨ ਉਹ ਸਮਾਨ ਸਿਰਫ ਪੂਜਾ ਵਿੱਚ, ਕੁਛ ਵੀ ਡੈਕੋਰੇਸ਼ਨ ਵਾਲਾ ਸਮਾਨ ਨਹੀਂ, ਕੁਛ ਵੀ ਇਦਾਂ ਦਾ ਨਹੀਂ ਜਿਹੜਾ ਤੁਹਾਨੂੰ ਆਮ ਐਮਾਜ਼ਨ ਤੇ ਮਿਲ ਜਾਵੇ, ਲੇਕਿਨ ਉਹ ਲੈ ਕੇ ਆਏ ਆ ਖਾਸ ਖੇਤਾਂ ਦੇ ਵਿੱਚੋਂ, ਤੁਲਸੀ ਦੀ ਮਾਲਾ ਜਿੱਥੇ ਬਣ ਰਹੀ ਆ ਉੱਥੋਂ ਲੈ ਕੇ ਆਏ ਆ। ਰੂੰ ਦੀਆਂ ਬੱਤੀਆਂ ਪਿਓਰ ਕਾਟਨ ਔਰ ਕੁਛ ਵੀ ਮੈਡੀਕਲ ਤਰੀਕੇ ਦੇ ਨਾਲ ਸਾਫ਼ ਕੀਤਾ ਹੋਇਆ, ਕੋਈ ਇਦਾਂ ਦਾ ਕਾਟਨ ਨਹੀਂ ਹੈਗਾ। ਖੇਤਾਂ ਦੇ ਵਿੱਚ ਜਿੱਥੇ ਬਣਾ ਕੇ, ਜਿੱਥੇ ਉਹ ਬੋਰੇ ਦੇ ਬੋਰੇ ਰੱਖ ਕੇ ਉਹਨਾਂ ਨੂੰ ਬਣਾ ਰਹੇ ਆ, ਬੱਤੀਆਂ ਬਣਾ ਰਹੇ ਹੈਗੇ ਆ। ਜਨੇਊ ਪਿਓਰ ਕਾਟਨ, ਕਾਟਨ ਮਤਲਬ ਹਰ ਚੀਜ਼ ਨੈਚੁਰਲ, ਕੁਦਰਤ ਦੇ ਬਹੁਤ ਨੇੜੇ ਔਰ ਬਹੁਤ ਜ਼ਿਆਦਾ ਅਥੈਂਟਿਕ ਸਮਾਨ ਲੈ ਕੇ ਆਏ ਆ ਬਰੈਂਪਟਨ ਦੇ ਵਿੱਚ। ਅੱਗੇ ਯਾਤਰਾ ਕਿੱਥੇ ਲੈ ਕੇ ਜਾਂਦੀ ਹੈ, ਪਰਮਾਤਮਾ ਕਿਸ ਪਾਸੇ ਨੂੰ ਸਾਨੂੰ ਲੈ ਕੇ ਜਾਂਦਾ ਸਾਨੂੰ ਪਤਾ ਨਹੀਂ, ਲੇਕਿਨ ਸ਼ੁਰੂਆਤ ਅਸੀਂ ਕਰ ਰਹੇ ਹਾਂ ਬਰੈਂਪਟਨ ਤੋਂ। ਕਿ ਅਗਰ ਤੁਹਾਨੂੰ ਘਰ ਦੇ ਵਿੱਚ ਤੁਹਾਡੇ ਕੰਮਾਂ ਦੇ ਵਿੱਚ ਬਾਰ-ਬਾਰ ਰੁਕਾਵਟ ਜਾਂ ਬਾਰ-ਬਾਰ ਤੁਹਾਨੂੰ ਡਿਸਟਰੈਕਸ਼ਨਸ ਜਾਂ ਬਾਰ-ਬਾਰ ਵਿਘਨ ਤੁਹਾਡੇ ਉਤਪੰਨ ਹੋ ਰਹੇ ਆ, ਤਾਂ ਵਿਘਨ ਹਰਤਾ ਗਣੇਸ਼ ਜੀ ਦਾ ਆਹ ਵਾਲਾ ਸਰੂਪ, ਜਿਹਦੇ ਵਿੱਚ ਉਹ ਰਿੱਧੀ ਸਿੱਧੀ ਦੇ ਨਾਲ ਬੈਠੇ ਹੈਗੇ ਆ, ਇਹ ਵਾਲੇ ਸਰੂਪ ਨੂੰ ਆਪਣੇ ਘਰ ਦੇ ਮੰਦਿਰ ਦੇ ਵਿੱਚ ਸਥਾਪਿਤ ਕਰੋ ਤੇ ਇਹਦਾ ਰਿਜ਼ਲਟ ਦੇਖਿਓ ਔਰ ਅਲੱਗ ਹੀ ਵਾਈਬਸ ਆਣਗੀਆਂ। ਅਗਰ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਨੈਗੇਟਿਵਿਟੀ ਫੀਲ ਹੋ ਰਹੀ ਆ, ਤੁਹਾਨੂੰ ਲੱਗਦਾ ਹੈ ਕਿ ਨਜ਼ਰ ਛੇਤੀ ਲੱਗ ਜਾਂਦੀ ਹੈਗੀ ਆ, ਤੇ ਨਰਸਿਮਹਾ ਭਗਵਾਨ ਦਾ ਲਕਸ਼ਮੀ ਜੀ ਦੇ ਨਾਲ ਆਹ ਵਾਲਾ ਸਰੂਪ ਆਪਣੇ ਘਰ ਦੇ ਮੰਦਿਰ ਦੇ ਵਿੱਚ ਸਥਾਪਿਤ ਕਰਕੇ ਦੇਖੋ, ਫਿਰ ਇਹਦਾ ਰਿਜ਼ਲਟ ਦੇਖਿਓ, ਇਹਦੀ ਵਾਈਬਸ ਔਰ ਐਨਰਜੀ ਕਿੱਦਾਂ ਕਨਵਰਟ ਹੁੰਦੀ ਆ ਨੈਗੇਟਿਵ ਟੂ ਪੋਜ਼ਿਟਿਵ ਦੇ ਵਿੱਚ, ਤੁਸੀਂ ਆਪ ਦੇਖੋਗੇ। ਅਗਰ ਤੁਸੀਂ ਨਵੀਂ ਫੈਮਿਲੀ ਸ਼ੁਰੂ ਕਰ ਰਹੇ ਆ, ਨਵਾਂ ਪਰਿਵਾਰ ਜਾਂ ਨਵੇਂ ਘਰ ਦੇ ਵਿੱਚ ਮੂਵ ਕਰ ਰਹੇ ਹੈਗੇ ਆ, ਤੇ ਆਹ ਵਾਲਾ ਭਗਵਾਨ ਸ਼੍ਰੀ ਰਾਮ ਦਾ ਪੂਰੇ ਪਰਿਵਾਰ ਦੇ ਨਾਲ ਸਰੂਪ ਜਿਹੜਾ ਹੈਗਾ, ਇਹਦੀ ਸਥਾਪਨਾ ਕਰੋ। ਇਹਦੇ ਨਾਲ ਨਾਲ ਅਗਰ ਸ਼੍ਰੀ ਰਾਮਚਰਿਤਰ ਮਾਨਸ ਜੀ ਦੀ ਸਥਾਪਨਾ ਕਰ ਲੈਂਦੇ ਹੈਗੇ ਆ, ਤੇ ਤੁਹਾਡੇ ਅੱਗੇ ਬੱਚੇ ਜਾਂ ਪੋਤੇ ਅੱਗੇ ਯਾਦ ਰੱਖਣਗੇ ਜਾਂ ਕਹਿਣਗੇ ਕਿ ਸਾਡੇ ਦਾਦੇ ਪੜਦਾਦੇ ਨੇ ਕਿਸੇ ਟਾਈਮ ਦੇ ਉੱਤੇ ਘਰ ਦੇ ਵਿੱਚ ਇਹਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਵਿੱਚ ਦਾ ਬੈਸਟ ਫੈਮਿਲੀ ਜਿਹੜੀ ਵੈਲਿਊਜ਼ ਦੇ ਨਾਲ ਰਹਿੰਦੀ ਹੈਗੀ ਆ, ਉਹਦੀ ਸਥਾਪਨਾ ਹੋਏਗੀ ਤੁਹਾਡੇ ਆਪਣੇ ਘਰ ਦੇ ਵਿੱਚ। ਇਹ ਸਿਰਫ ਇੱਕ ਰਾਮ ਪਰਿਵਾਰ ਦੀ ਇੱਕ ਮੂਰਤੀ ਨਹੀਂ ਹੈਗੀ, ਇੱਕ ਆਦਰਸ਼ ਤੁਸੀਂ ਸਥਾਪਿਤ ਕਰਨ ਜਾ ਰਹੇ ਹੈਗੇ ਆ। ਇਹ ਇੱਕ ਧਰਮ ਦਾ ਸਤੰਭ ਹੈਗਾ ਜਿਹੜਾ ਤੁਸੀਂ ਸਥਾਪਿਤ ਕਰ ਦੇਣਾ ਆਪਣੇ ਘਰ ਦੇ ਮੰਦਿਰ ਦੇ ਅੰਦਰ। ਇਹ।